ਬੀਤੇ ਦਿਨੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਇੱਕ ਉਦਮੀ ਮੰਦਿਰ ਹੈ ਤੇ ਇੱਕ ਝੂਲੇ ਲਾਲ ਮੰਦਿਰ ਹੈ। ਇੱਥੇ 5 ਤੇ 6 ਤਰੀਕ ਦੀ ਰਾਤ ਨੂੰ ਵਾਰਦਾਤ ਹੋਈ ਸੀ, ਜੋ ਦੋਨੇ ਸਥਾਨਾਂ ਦੀ, ਇਹ ਧਾਰਮਿਕ ਸਥਾਨਾਂ ਦੀ ਜਿਹੜੀ ਗੋਲਕਾਂ ਸੀਗੀਆਂ, ਉਹ ਅਣਜਾਣ ਵਿਅਕਤੀਆਂ ਵੱਲੋਂ ਚੋਰੀ ਕੀਤੀ ਗਈ ਸੀ। ਇਸ ਚੋਰੀ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਸਾਡੇ ਐਸਐਚਓ ਸਾਹਿਬ ਇੰਸਪੈਕਟਰ ਲੇਖਰਾਜ ਜੀ, ਇਹਨਾਂ ਦੀ ਟੀਮ, ਇਹਨਾਂ ਨੇ ਬੜੀ ਮਿਹਨਤ ਨਾਲ ਬੜੇ ਸੁਰਾਗ, ਸੀਸੀਟੀਵੀ ਵਗੈਰਾ ਚੈੱਕ ਕਰ ਕਰਕੇ, ਕੜੀ ਨਾਲ ਕੜੀ ਜੋੜ ਕੇ ਇਸ ਮੁਕੱਦਮੇ ਨੂੰ ਟਰੇਸ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਨਤੀਜੇ ਵਜੋਂ ਇਹਨਾਂ ਨੇ ਤਿੰਨ ਚੋਰ ਟਰੇਸ ਕੀਤੇ ਨੇ, ਜਿਨ੍ਹਾਂ ਵਿੱਚੋਂ ਦੋ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਨਾਮ ਇੱਕ ਸਲਮਾਨ ਹੈ, ਇੱਕ ਸਾਗਰ ਹੈ ਤੇ ਇੱਕ ਅੰਸ਼ ਹੈ। ਜੋ ਦੋ ਚੋਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਤੀਜੇ ਦੀ ਭਾਲ ਜਾਰੀ ਹੈ। ਇਹਨਾਂ ਪਾਸੋਂ ਚੋਰੀ 'ਚ ਵਰਤੀ ਗਈ ਐਕਟਿਵਾ ਅਤੇ ਇਹਨਾਂ ਪਾਸੋਂ ਚੋਰੀ ਹੋਏ ਗੋਲਕ ਦੇ ਵਿੱਚੋਂ ਦੀ ਜਿਹੜੀ ਮਾਇਆ ਸੀਗੀ, ਉਹ 4000 ਰੁਪਏ ਬਰਾਮਦ ਹੋ ਚੁੱਕੇ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਇਹਨਾਂ ਤੋਂ ਹੋਰ ਵੀ ਮੁਕੱਦਮੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਵੀ ਮੁਕੱਦਮੇ ਟਰੇਸ ਹੋਣਗੇ ਅਤੇ ਹੋਰ ਵੀ ਵਾਰਦਾਤਾਂ ਕਲੀਅਰ ਹੋਣ ਦੀ ਸੰਭਾਵਨਾ ਹੈ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਲੋਕਲ ਸ਼ਹਿਰ ਦੇ ਨੇ।
ਕਿਹੜੇ ਕਿਹੜੇ ਦੋ ਟਰੇਸ ਹੋ ਗਏ ਜੀ?
ਇੱਕ ਸਲਮਾਨ ਹੈ, ਇੱਕ ਅੰਸ਼ ਹੈ। ਇਹਨਾਂ ਦੇ ਅਸੀਂ ਮੁਕੱਦਮੇ ਜਿਹੜਾ ਪਿਛੋਕੜਾ ਉਹ ਫਰੋਲ ਰਹੇ ਹਾਂ। ਅਜੇ ਤੱਕ ਕੋਈ ਮੁਕੱਦਮਾ ਇਹਨਾਂ ਦੇ ਸਾਹਮਣੇ ਨਹੀਂ ਆਇਆ ਹੈ, ਪਰ ਫਿਰ ਵੀ ਰਿਕਾਰਡ ਦੀ ਪੜਤਾਲ ਚੱਲ ਰਹੀ ਹੈ ਤੇ ਥੋੜੇ ਸਮੇਂ ਬਾਅਦ ਹੀ ਇਹਦਾ ਕਲੀਅਰ ਹੋ ਪਾਊਗਾ ਕਿ ਕੋਈ ਮੁਕੱਦਮਾ ਹੈ ਕਿ ਨਹੀਂ ਹੈ। ਕੀਤੀ ਹੈ।
ਸਰ, ਕਿੰਨੇ ਦੀ ਚੋਰੀ ਕੀਤੀ ਸੀ?
ਤੇ ਜਿਹੜਾ
ਬਰਾਮਦਗੀ ਹੁਣ ਉਹਨਾਂ ਕੋਲ ਕੀ ਹੋਈ ਹੈ? ਕੋਈ ਮਨੀ ਵੀ ਉਹਨਾਂ ਕੋਲ ਬਰਾਮਦਗੀ ਹੋਈ ਹੈ?
ਨਹੀਂ, ਜਿਹੜੀ ਮੰਦਰ ਦੀ ਗੋਲਕ ਹੈ ਉਹਨੂੰ ਆਪਾਂ ਐਗਜ਼ੈਕਟ ਅਮਾਉਂਟ ਕਦੇ ਵੀ ਨਹੀਂ ਦੱਸ ਸਕਦੇ ਹੁੰਦੇ ਕਿ ਹਾਂ ਇੰਨੇ ਹੀ ਪੈਸੇ ਉਹਦੇ ਵਿੱਚ ਹੈਗੇ ਆ।
ਲਗਭਗ ਜੀ,
ਸਰ, ਜਿਹੜੇ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਸੀਗਾ, ਕੀ ਉਹਦੀ ਰੈਕੀ ਕੀਤੀ ਗਈ ਸੀਗੀ ਪਹਿਲਾਂ ਕਿ ਜਾਂ ਕੋਈ ਅਚਾਨਕ ਹੀ ਜਿਹੜਾ ਹੈ ਉਹ?
ਨਹੀਂ, ਇਹ ਰੈਕੀ ਕੀਤੀ ਗਈ ਸੀ ਕਿ ਸੁੰਨਾਪਣ ਕਿੱਥੇ ਹੈ, ਘੱਟ ਗਾਰਡਨ ਕਿੱਥੇ ਹੈ। ਇਹ ਇੱਕ ਦਿਨ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਸੀ, ਜੋ ਇਹਨਾਂ ਦੀ ਤਫਤੀਸ਼ ਤੋਂ ਸਾਹਮਣੇ ਆਇਆ।
ਕੋਈ ਮੰਨੇ ਨੇ ਜੀ ਹੋਰ ਇਸ ਤੋਂ ਇਲਾਵਾ, ਦੋ ਚੋਰੀਆਂ ਤੋਂ ਇਲਾਵਾ ਹੋਰ ਕੋਈ?
ਸਾਡੀ ਪੁੱਛਗਿੱਛ ਹਜੇ ਜਾਰੀ ਹੈ, ਸ਼ਾਇਦ ਕੁਛ ਨਾ ਕੁਛ ਹੋਰ ਪ੍ਰਾਪਤੀ ਹੋਊਗੀ।
ਜਿਵੇਂ ਤੁਸੀਂ ਕਿਹਾ ਵੀ ਦੋ ਭਰਾ ਨੇ, ਤੀਸਰਾ ਵੀ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਇਹਨਾਂ ਦਾ ਯਾਰ ਦੋਸਤ ਹੈ ਜੀ?
ਨਹੀਂ, ਰਿਸ਼ਤੇਦਾਰੀ, ਯਾਰ ਦੋਸਤੀ।
ਉਹ ਵੀ ਫਾਜ਼ਿਲਕਾ ਦਾ ਰਹਿਣ ਵਾਲੇ ਸੀ।
ਹਾਂਜੀ, ਲੋਕਲ, ਤਿੰਨੇ ਲੋਕਲ ਨੇ,
ਇਹ ਗ੍ਰਿਫਤਾਰੀ ਹੋਈ ਕਿੱਥੋਂ ਹੈ ਜੀ ਇਹਨਾਂ ਦੀ?
ਲੋਕਲ ਸ਼ਹਿਰ ਤੋਂ ਹੀ ਹੋਈ।
ਤੇ ਇਹ ਜਿਨ੍ਹਾਂ ਦੇ ਮੰਦਰ ਨੇ ਉਹ ਵੀ ਆਏ ਨੇ, ਉਹਨਾਂ ਨੂੰ ਸ਼ਿਕਾਇਤ ਦਿੱਤੀ ਗਈ ਜੀ?
ਹਾਂ, ਉਹ ਉਹਨਾਂ ਨੂੰ ਬੁਲਾਇਆ ਗਿਆ ਹੈ। ਉਹਨਾਂ ਦੀ ਪੂਰਨ ਤੌਰ ਤੇ ਉਹਨਾਂ ਨੇ ਸਾਡੀ ਤਫਤੀਸ਼ ਨਾਲ ਤਸੱਲੀ ਜ਼ਾਹਰ ਕੀਤੀ ਹੈ।
ਕੀ ਨੁਕਸਾਨ ਹੋਇਆ ਸੀਗਾ?
ਆਪਣਾ ਮੰਦਿਰ ਹੈ, ਮੰਦਿਰ ਉਦਮੀ ਰਾਮ।
ਜੀ।
ਤੇ ਜੋ ਤਿੰਨ ਚੋਰ ਆਏ ਸੀ, ਗੱਲਾ ਤੋੜ ਕੇ ਲੈ ਗਏ ਸੀ।
ਜੀ।
ਤੇ ਸਾਨੂੰ ਬਾਹਰ ਪਬਲਿਕ ਨੇ ਦੱਸਿਆ ਕਿ ਕਾਲੀ ਐਕਟਿਵਾ ਤੇ ਟੁੱਟੀ ਹੋਈ ਸੀ ਤੇ ਪਬਲਿਕ ਨੇ ਦੱਸਿਆ ਕਿ ਆ ਲੈ ਕੇ ਗਏ ਹੈ। ਤੇ ਇੱਕ ਹੋਰ ਮੰਦਿਰ 'ਚ ਵੀ ਅਗਲੇ ਦਿਨ ਇਹਨਾਂ ਨੇ ਵਾਰਦਾਤ ਕੀਤੀ ਹੈ ਤੇ ਪੁਲਿਸ ਨੇ ਟਰੇਸ ਕਰਕੇ ਜੋ ਹੈ ਬਹੁਤ ਅੱਛਾ ਕੰਮ ਕੀਤਾ ਹੈ। ਲੇਖਰਾਜ ਜੀ ਦੀ ਟੀਮ ਬੜਾ ਅੱਛਾ ਕੰਮ ਕੀਤਾ ਹੈ ਤੇ ਉਹਨਾਂ ਨੇ ਤਿੰਨ ਚੋਰ ਅੱਜ ਪਕੜੇ ਹੈ ਤੇ ਕਾਰਵਾਈ ਕਰਨਗੇ, ਜੋ ਵੀ ਕਰਨਗੇ, ਠੀਕ ਕਰ।
ਹਾਂ, ਸੀਸੀਟੀਵੀ ਆਈ ਸੀ ਕਿ ਕਿਸ ਆਧਾਰ ਤੇ ਚੋਰੀ ਹੋਈ ਸੀ?
ਮਾਮਲਾ ਜੀ ਇਸ ਤਰ੍ਹਾਂ ਕਿ 6 ਤਰੀਕ ਨੂੰ ਲਗਭਗ 11:15 ਦੇ ਵਜੇ ਇਹ ਦੋ ਲੜਕੇ ਆਏ ਨੇ। ਉਹਨਾਂ ਨੇ ਪਹਿਲੇ ਮੰਦਰ ਦੀ ਥੋੜੀ ਬਹੁਤ ਰੇਕੀ ਕੀਤੀ। ਐਜ਼ ਇਹ ਅੰਦਰ ਆਏ ਨੇ, ਮੱਥਾ ਮੁੱਥਾ ਟੇਕਿਆ, ਜਿਵੇਂ ਕਿ ਅਸੀਂ ਰਿਕਾਰਡਿੰਗ 'ਚ ਦੇਖਿਆ। ਆਫਟਰ that ਉਹਨਾਂ ਨੇ ਗੇਟ ਖੋਲ੍ਹਿਆ ਤੇ ਉੱਥੋਂ ਦੀ ਗੁੱਲਕ ਚੱਕ ਕੇ ਤੇ ਫਰਾਰ ਹੋ ਗਏ।
ਕਿੰਨਾ ਕੁ ਕੈਸ਼ ਸੀਗਾ, ਕਿੰਨੀ ਕੁ ਅਮਾਉਂਟ ਸੀਗੀ?
ਕੈਸ਼ ਦਾ ਜੀ ਲਮਸਮ ਆਈਡੀਆ ਵੀ ਹਰੇਕ ਮਹੀਨੇ ਅਸੀਂ ਜਿਵੇਂ ਗੱਲੇ ਦੇ ਵਿੱਚੋਂ ਨਿਕਾਲ ਕੇ ਜੋ ਮੰਦਰ ਤੇ ਲੱਗਣ ਵਾਲਾ ਕਰਦੇ ਆ, ਉਹਦੇ ਵਿੱਚੋਂ 10 11,000 ਰੁਪਏ ਕੈਸ਼ ਹਰੇਕ ਮੰਥਲੀ ਨਿਕਲਦਾ। ਪਰ ਪਿਛਲੇ ਸ਼ਾਇਦ 2 ਮਹੀਨਿਆਂ ਤੋਂ ਅਸੀਂ ਗੱਲਾ ਨਹੀਂ ਦੇਖਿਆ ਸੀ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਨੂੰ, ਕਿਸ ਤਰ੍ਹਾਂ ਦੇਖਦੇ
ਨਹੀਂ ਨਹੀਂ, ਮੈਂ ਬਹੁਤ ਸੰਤੁਸ਼ਟ ਹਾਂ ਜੀ। ਜਿਵੇਂ ਕਿ ਲੋਕ ਕਹਿੰਦੇ ਨੇ, ਐਕਚੁਅਲ 'ਚ ਲੋਕ ਸਾਥ ਦੇਣ ਪੁਲਿਸ ਵਾਲਿਆਂ ਦਾ ਤਾਂ ਪੁਲਿਸ ਵਾਲੇ ਵੀ ਪ੍ਰੋਪਰ ਸਾਥ ਦਿੰਦੇ ਨੇ ਜੀ। ਤੁਹਾਡੇ ਸਾਹਮਣੇ ਰਿਜ਼ਲਟ ਹੈ, 6 ਤਰੀਕ ਨੂੰ ਅਸੀਂ ਕੰਪਲੇਂਟ ਪਾਈ ਤੇ ਅੱਜ 10 ਤਰੀਕ ਨੂੰ ਇਹਨਾਂ ਨੇ ਕਿਹਾ ਮੁਲਜ਼ਮ ਜਿਹੜੇ ਨੇ ਕਿਆ ਦਾ ਗ੍ਰਿਫਤਾਰ ਕਰ ਲਿਆ।
ਇਹ ਆਏ ਕਿਹਦੇ ਤੇ ਸੀਗੇ?